ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਾਡੇ ਡੇਲੀ ਲਾਈਫ ਵਲੌਗ ਚੈਨਲ ਤੇ ਤੁਹਾਡਾ ਸਵਾਗਤ ਹੈ। ਤੇ ਅੱਜ ਆਪਾਂ ਬਣਾਵਾਂਗੇ ਆਲੂ ਬਤਾਊਂ ਦੀ ਸਬਜ਼ੀ, ਜੋ ਕਿ ਬਹੁਤ ਹੀ ਸਵਾਦ ਬਣਦੀ ਹੈ ਤੇ ਬਹੁਤ ਸਾਦੇ ਢੰਗ ਨਾਲ ਬਣਾਵਾਂਗੇ। ਤੇ ਆਪਾਂ ਹੁਣ ਇਹਦੀ ਤਿਆਰੀ ਕਰਨ ਡਏ ਆ। ਆਲੂ ਆਪਾਂ ਕੱਟ ਲਏ ਆ, ਆਲੂ ਵੀ ਕੱਟ ਲਏ ਆ ਤੇ ਹੁਣ ਆਪਾਂ ਬੈਂਗਣ ਜਿਹੜੇ ਆ ਉਹ ਕੱਟਾਂਗੇ। ਅੱਜ ਸਾਡੀ ਸਬਜ਼ੀ ਵੀ ਲੇਟ ਹੋ ਗਈ ਆ ਤੇ ਆਪਾਂ ਕਹਿੰਦੇ ਆ ਕਿ ਚਲ ਸਬਜ਼ੀ ਫਟਾਫਟ ਬਣ ਜਾਵੇ। ਕਈ ਤਾਂ ਉੱਤੋਂ ਛਿੱਲ ਲੈਂਦੇ ਆ, ਪਰ ਆਪਾਂ ਜ਼ਿਆਦਾ ਨਹੀਂ ਛਿੱਲੀ ਦੀ, ਮਾੜੇ ਮਾੜੇ ਛਿਲਕੇ ਜਿਹੇ ਲਾ ਦਈਦੇ ਆ। ਤੇ ਇਹਨੂੰ ਆਪਾਂ ਪਾਣੀ ਦੇ ਵਿੱਚ ਭਿਓ ਕੇ ਤੇ ਫੇਰ ਰੱਖਾਂਗੇ, ਕਿਉਂਕਿ ਇਸ ਤਰ੍ਹਾਂ ਬਤਾਊਂ ਜਿਹੜੇ ਆ, ਬੈਂਗਣ ਜਿਹੜੇ, ਕਈ ਬੈਂਗਣ ਕਹਿ ਦਿੰਦੇ, ਕਈ ਬਤਾਊਂ ਕਹਿ ਦਿੰਦੇ ਆ। ਤੇ ਇਸ ਤਰ੍ਹਾਂ ਲੰਬੇ ਲੰਬੇ ਆਪਾਂ ਕੱਟਾਂਗੇ। ਤੇ ਆਹ ਜਿਹੜੇ ਆਲੂ ਆ, ਇਹ ਵੀ ਆਪਾਂ ਲੰਬੇ ਲੰਬੇ ਕੱਟੇ ਆ। ਤਿੰਨ ਆਪਾਂ ਵਿੱਚ ਪਾਵਾਂਗੇ ਹਰੀਆਂ ਮਿਰਚਾਂ ਤੇ ਬੈਂਗਣ ਇਸ ਤਰ੍ਹਾਂ ਆਪਾਂ ਲੰਬੇ ਲੰਬੇ ਕੱਟਾਂਗੇ ਤੇ ਟਮਾਟਰ ਵੀ ਕੱਟਾਂਗੇ। ਪਿਆਜ਼ ਆਪਾਂ ਕੱਟ ਲਏ ਆ ਬਰੀਕ ਬਰੀਕ।
ਬਤਾਊਂ ਕੱਟ ਕੇ ਤੇ ਫਿਰ ਆਉਨੇ ਵਾਪਸ।
ਤੇ ਇਹਦੇ ਵਿੱਚ ਆਪਾਂ ਆਲੂ ਲਏ ਆ, ਆਲੂ ਲਏ ਆਪਾਂ ਅੱਧਾ ਕਿੱਲੋ। ਤੇ ਇਹਨਾਂ ਨੂੰ ਆਪਾਂ ਧੋ ਕੇ ਚੰਗੀ ਤਰ੍ਹਾਂ ਛਿੱਲ ਕੇ ਤੇ ਫਿਰ ਆਪਾਂ ਕੱਟ ਲਿਆ। ਇਸ ਤਰ੍ਹਾਂ ਲੰਬੇ ਲੰਬੇ ਕੱਟੇ ਆ, ਜਿਸ ਤਰ੍ਹਾਂ ਮਰਜ਼ੀ ਕੱਟ ਸਕਦੇ ਜੋ। ਆਹ ਲਏ ਆਪਾਂ ਬੈਂਗਣ, ਬੈਂਗਣ ਲਏ ਆਪਾਂ ਦੋ ਵੱਡੇ ਤੇ ਇਹਨਾਂ ਨੂੰ ਆਪਾਂ ਇਸ ਤਰ੍ਹਾਂ ਕੱਟ ਲਿਆ ਲੰਬੇ ਲੰਬੇ। ਆਹ ਟਮਾਟਰ ਲਏ ਦੋ ਆਪਾਂ ਤੇ ਇਹਨਾਂ ਨੂੰ ਆਪਾਂ ਬਰੀਕ ਬਰੀਕ ਕੱਟ ਲਿਆ, ਵਿੱਚ ਹਰੀ ਮਿਰਚ ਕੱਟ ਲਈ ਆ। ਆਹ ਦੋ ਮੀਡੀਅਮ ਸਾਈਜ਼ ਦੇ ਪਿਆਜ਼ ਲਏ ਆ, ਇਹਨਾਂ ਨੂੰ ਵੀ ਬਰੀਕ ਬਰੀਕ ਆਪਾਂ ਕੱਟ ਲਿਆ। ਬਿਲਕੁਲ ਸਾਦੇ ਢੰਗ ਨਾਲ ਆਪਾਂ ਸਬਜ਼ੀ ਬਣਾਵਾਂਗੇ ਤੇ ਬਣਾਵਾਂਗੇ tasty. ਤੇ ਇਹਨਾਂ ਨੂੰ ਆਪਾਂ ਪਾਣੀ ਦੇ ਵਿੱਚ ਭਿਉਂਤਾ ਵਾ, ਕਿਉਂਕਿ ਆਲੂ ਵੀ ਕਾਲੇ ਹੋ ਜਾਂਦੇ ਆ ਤੇ ਬੈਂਗਣ ਵੀ ਕਾਲੇ ਹੋ ਜਾਂਦੇ ਆ। ਹੁਣ ਆਪਾਂ ਤੜਕਾ ਲਾਉਂਦੇ ਆ ਤੇ ਤੁਹਾਨੂੰ ਦੱਸਦੇ ਆ। ਲਓ ਜੀ, ਕੁੱਕਰ ਆਪਾਂ ਉੱਪਰ ਰੱਖ ਦਿੱਤਾ ਤੇ ਗੈਸ ਜਿਹੜਾ ਵਾ ਆਪਾਂ ਚਲਾਤਾ ਵਾ। ਤੇ ਹੁਣ ਇਹ ਕੁੱਕਰ ਜਿਹੜਾ ਬਿਲਕੁਲ ਸੁੱਕਾ ਵਾ ਤੇ ਇਹਨੂੰ ਆਪਾਂ ਤੇਲ ਪਾਵਾਂਗੇ ਇੱਕ ਕੜਛੀ। ਇੱਕ ਕੜਛੀ ਤੇਲ ਦੀ ਪਾਵਾਂਗੇ ਆਪਾਂ। ਸਬਜ਼ੀ ਦੇ ਹਿਸਾਬ ਦੇ ਨਾਲ ਤੁਸੀਂ ਪਾ ਸਕਦੇ ਜੇ ਹੋਰ ਵੀ, ਪਰ ਆਪਾਂ ਇਹ ਸਾਡੀ ਸਬਜ਼ੀ ਥੋੜ੍ਹੀ ਥੋੜ੍ਹੀ ਹੈ ਤਾਂ ਆਪਾਂ ਇੱਕ ਕੜਛੀ ਪਾਇਆ।
ਇਹ ਕਿੱਥੇ ਖਲੋ ਗਏ?
ਉੱਚੀ ਹੈ ਨਾ ਮਤਲਬ ਮੋਨਾ।
ਸਲੈਬ ਉੱਚੀ ਹੈ ਨਾ, ਹੱਥ ਨਹੀਂ ਤੇ ਦਿਖਦਾ ਨਹੀਂ ਕੁੱਕਰ 'ਚ।
ਕਹਿੰਦੀ ਹੁੰਦੀ ਮੋਨਾ, ਮੰਮੀ ਗੈਸ ਬੜੀ ਉੱਚੀ ਉਹਨਾਂ ਦੀ ਉਹ ਸਲੈਬ। ਮੈਂ ਕਹਿਣਾ ਨਹੀਂ, ਮੇਰਾ ਤਾਂ ਹੱਥ ਪਹੁੰਚ ਜਾਂਦਾ।
ਥੱਲੇ ਪੀੜੀ ਦਾ।
ਤੇ ਤੇਲ ਜਿਹੜਾ ਵਾ ਉਹ ਸਾਡਾ ਗਰਮ ਹੋ ਗਿਆ ਵਾ ਤੇ ਆਪਾਂ ਵਿੱਚ ਪਾਵਾਂਗੇ ਪਿਆਜ਼। ਪਿਆਜ਼ ਤੁਸੀਂ ਚੌਪ ਕਰਕੇ ਪਾ ਸਕਦੇ ਜੋ, ਗ੍ਰਾਈਂਡ ਕਰਕੇ ਪਾ ਸਕਦੇ ਜੋ, ਪਰ ਆਪਾਂ ਇਸ ਤਰ੍ਹਾਂ ਕੱਟੇ ਆ।
ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਨਮਕ ਪਾਵਾਂਗੇ, ਅੱਧਾ ਕੁ ਚਮਚਾ। ਲੂਣ ਪਾਉਣ ਨਾਲ ਕੀ ਹੁੰਦਾ, ਨਮਕ ਪਾਉਣ ਨਾਲ ਕਿ ਜਿਹੜਾ ਪਿਆਜ਼ ਵਾ ਉਹ ਛੇਤੀ ਨਰਮ ਹੋ ਜਾਂਦਾ ਵਾ, ਛੇਤੀ ਭੁੱਜ ਜਾਂਦਾ। ਅਤੇ ਜਿਹੜਾ ਸੇਕ ਵਾ ਉਹ ਆਪਾਂ ਮੀਡੀਅਮ 'ਚ ਰੱਖਾਂਗੇ, ਬਹੁਤਾ ਤੇਜ਼ ਨਹੀਂ ਕਰਨਾ, ਕਿਉਂਕਿ ਤੇਜ਼ ਕਰਨ ਦੇ ਨਾਲ ਜਿਹੜੇ ਪਿਆਜ਼ ਵਾ ਉਹ ਸੜ ਜਾਂਦੇ ਆ। ਇੱਕ ਗੱਲ ਹੋਰ ਕਿ ਆਪਾਂ ਸਾਦੇ ਢੰਗ ਨਾਲ ਸਬਜ਼ੀ ਬਣਾ ਰਹੇ ਹਾਂ ਅਤੇ ਕਈ ਬੇਟੀਆਂ ਹੁੰਦੀਆਂ ਵਾ ਵੀ ਬੱਚੇ ਉਹ ਜਾਚ ਸਿੱਖਦੇ ਆ, ਅਤੇ ਆਪਾਂ ਜੇ ਜਲਦੀ ਜਲਦੀ ਸਬਜ਼ੀ ਬਣਾਉਣੀ ਹੋਵੇ ਤਾਂ ਆਪਾਂ ਇਸ ਤਰ੍ਹਾਂ ਤੜਕਾ ਜਿਹੜਾ ਵਾ ਉਹ ਸਾਦੇ ਢੰਗ ਨਾਲ ਲਾ ਸਕਦੇ ਹਾਂ। ਅਤੇ ਬਹੁਤੇ ਮਸਾਲੇ ਵੀ ਜਿਹੜੇ ਆ ਉਹ ਸਿਹਤ ਵਾਸਤੇ ਠੀਕ ਨਹੀਂ ਹੁੰਦੇ। ਆਪਾਂ ਬਹੁਤ ਹੀ ਸਿੰਪਲ ਢੰਗ ਨਾਲ ਸਬਜ਼ੀ ਬਣਾਉਂਦੇ ਹਾਂ। ਅਤੇ ਜਿਹੜੇ ਪਿਆਜ਼ ਵਾ ਇਹ ਬਹੁਤੇ ਲਾਲ ਨਹੀਂ ਕਰਨੇ, ਸਾੜਨੇ ਨਹੀਂ ਆ, ਬਰਾਊਨ ਜਿਹੇ ਕਰਨੇ ਆ ਕਿ ਜਿਹੜੇ ਨਾ ਨਰਮ ਹੋ ਜਾਣ ਬਸ। ਪਿਆਜ਼ ਜਿਹੜੇ ਉਹ ਸਾਡੇ ਨਰਮ ਹੋ ਗਏ ਆ, ਭੁੱਜ ਗਏ ਆ। ਅਤੇ ਆਪਾਂ ਇਹਦੇ ਵਿੱਚ ਹੀ ਹਰੀ ਮਿਰਚ ਕੱਟ ਲਈ ਆ ਬਰੀਕ ਬਰੀਕ ਕਰਕੇ, ਅਤੇ ਇਹਨਾਂ ਨੂੰ ਹੁਣ ਆਪਾਂ ਵਿੱਚ ਪਾ ਦਾਂਗੇ। ਅਤੇ ਟਮਾਟਰ ਜਿਹੜੇ ਉਹ ਵੀ ਥੋੜ੍ਹੇ ਜਿਹੇ ਆਪਾਂ ਭੁੰਨ ਲਾਂਗੇ। ਅਤੇ ਟਮਾਟਰ ਵੀ ਜਿਹੜੇ ਆ ਉਹ ਕੱਚੇ ਨਹੀਂ ਰਹਿਣੇ ਚਾਹੀਦੇ, ਥੋੜ੍ਹਾ ਜਿਹਾ ਇਹਨਾਂ ਨੂੰ ਨਰਮ ਹੋਣਾ ਚਾਹੀਦਾ ਵਾ। ਕੜਛੀ ਦੀ ਸਹਾਇਤਾ ਨਾਲ ਇਸ ਤਰ੍ਹਾਂ ਆਪਾਂ ਥੋੜ੍ਹਾ ਜਿਹਾ ਉਹ ਕਰ ਸਕਦੇ ਹਾਂ। ਕੜਾਹੀ ਵਿੱਚ ਵੀ ਸਬਜ਼ੀ ਬਣ ਜਾਂਦੀ ਹੈ, ਕੜਾਹੀ ਵਿੱਚ ਵੀ ਬਹੁਤ ਸਵਾਦ ਬਣਦੀ ਆ, ਪਰ ਕੁੱਕਰ ਦੇ ਵਿੱਚ ਅੱਜ ਅਸੀਂ ਬਣਾਵਾਂਗੇ ਅਤੇ ਤੁਸੀਂ ਵੇਖਣਾ ਵੀ ਕਿੰਨੀ ਵਧੀਆ ਸਬਜ਼ੀ ਬਣਦੀ ਹੈ। ਅਦਰਕ ਆਪਾਂ ਨਹੀਂ ਪਾਇਆ, ਨਾ ਆਪਾਂ ਥੋਮ ਪਾਇਆ ਵਾ, ਕਿਉਂਕਿ ਅਸੀਂ ਗਰਮੀਆਂ ਦੇ ਵਿੱਚ ਨਹੀਂ ਵਰਤਦੇ, ਇਸ ਕਰਕੇ ਆਪਾਂ ਅਦਰਕ ਜਿਹੜਾ ਉਹ ਨਹੀਂ ਪਾਇਆ, ਨਾ ਹੀ ਲਸਣ ਪਾਇਆ ਆਪਾਂ। ਹੁਣ ਇਹ 'ਚ ਆਪਾਂ ਮਸਾਲੇ ਪਾਵਾਂਗੇ। ਪਹਿਲਾਂ ਪਾਵਾਂਗੇ ਆਪਾਂ ਨਮਕ ਜਿਹੜਾ ਵਾ ਉਹ ਥੋੜ੍ਹਾ ਜਿਹਾ ਪਾਇਆ ਸੀ ਪਿਆਜ਼ ਦੇ ਵਿੱਚ, ਥੋੜ੍ਹਾ ਜਿਹਾ ਪਾਵਾਂਗੇ, ਬਾਅਦ 'ਚ ਵੇਖ ਲਾਂਗੇ। ਅਤੇ ਇੰਨੀ ਕੁ ਆਪਾਂ ਅੱਧਾ ਕੁ ਚਮਚਾ ਹਲਦੀ ਦਾ ਪਾਵਾਂਗੇ ਅਤੇ ਹਰੀ ਮਿਰਚ ਆਪਾਂ ਪਾਈ ਹੈ। ਆਹ ਇੱਕ ਚਮਚਾ ਆਪਾਂ ਮਸਾਲੇ ਦਾ ਪਾਵਾਂਗੇ, ਅੱਧਾ ਕੁ ਬਸ ਥੋੜ੍ਹੀ ਜਿਹੀ ਬਿਲਕੁਲ ਦੇਗੀ ਮਿਰਚ ਪਾਵਾਂਗੇ ਆਪਾਂ। ਹੁਣ ਆਪਾਂ ਥੋੜ੍ਹਾ ਜਿਹਾ ਪਾਣੀ ਪਾਵਾਂਗੇ ਕਿ ਮਸਾਲਾ ਜਿਹੜਾ ਵਾ ਸਾਡਾ ਭੁੱਜ ਜਾਵੇ।
ਅੱਜ ਵੇਸਣ ਦੀ ਵੀਡੀਓ ਨਾ ਬਣਾਉਣਾ ਮੈਂ।
ਵੇਸਣ ਵਾਲੀ ਪਾਉਣੀ ਆ।
ਬਣਾ ਦਾਂ ਅੱਜ?
ਹਾਂ। ਤੇ ਵੇਖ ਰਹੇ ਸਭ ਮਸਾਲਾ ਜਿਹੜਾ ਉਹ ਸਾਡਾ ਕਿੰਨਾ ਵਧੀਆ ਭੁੱਜਣ ਡਿਆ ਵਾ, ਤਿਆਰ ਹੋ ਗਿਆ ਵਾ, ਬਹੁਤ ਸੋਹਣਾ ਭੁੱਜ ਗਿਆ ਵਾ। ਤੇ ਹੁਣ ਆਪਾਂ ਵਿੱਚ ਆਲੂ ਪਾਵਾਂਗੇ। ਵਿੱਚ ਆਪਾਂ ਆਲੂ ਪਾਵਾਂਗੇ। ਤੇ ਇਹਨਾਂ ਨੂੰ ਵੀ ਆਪਾਂ ਤੜਕੇ ਦੇ ਵਿੱਚ ਥੋੜ੍ਹਾ ਜਿਹਾ ਭੁੰਨ ਲਾਂਗੇ। ਹੁਣ ਆਪਾਂ ਜਿਹੜੇ ਬੈਂਗਣ ਜਿਹੜੇ ਬਤਾਊਂ ਜਿਹੜੇ ਕੱਟੇ ਸੀ ਆਪਾਂ, ਵੇਖੋ ਪਾਣੀ ਦੇ ਵਿੱਚ ਭਿਵੇਂ ਸੀ ਤੇ ਬਿਲਕੁਲ ਕਾਲੇ ਨਹੀਂ ਹੋਏ, ਉਸ ਤਰ੍ਹਾਂ ਦੇ ਉਸ ਤਰ੍ਹਾਂ ਹੀ ਰਹੇ ਆ। ਜੇ ਆਪਾਂ ਇਹਨਾਂ ਨੂੰ ਉਸ ਤਰ੍ਹਾਂ ਹੀ ਕੱਟ ਕੇ ਰੱਖ ਦਿੰਦੇ ਤੇ ਇਹ ਬਤਾਊਂ ਜਿਹੜੇ ਆ, ਆਲੂ ਵੀ ਤੇ ਬਤਾਊਂ ਵੀ ਬਿਲਕੁਲ ਕਾਲੇ ਹੋ ਜਾਣੇ ਸੀਗੇ। ਹੁਣ ਪਾਣੀ ਵੀ ਵੇਖੋ ਕਿੰਨਾ ਸਾਫ਼ ਆ ਤੇ ਬਤਾਊਂ ਵੀ ਕਾਲੇ ਨਹੀਂ ਹੋਏ। ਤੇ ਇਹਨਾਂ ਨੂੰ ਵਿੱਚ ਪਾ ਦਾਂਗੇ ਆਪਾਂ, ਥੋੜ੍ਹਾ ਜਿਹਾ ਪਾਣੀ ਪਾਵਾਂਗੇ ਆਪਾਂ, ਕਿਉਂਕਿ ਇਹਨੂੰ ਕੁੱਕਰ ਦੇ ਵਿੱਚ ਬਣਾਉਣਾ ਵਾ। ਸਬਜ਼ੀ ਜਿਹੜੀ ਹੈ ਸਾਡੀ ਬਿਲਕੁਲ ਮਸਾਲਾ ਬਹੁਤ ਵਧੀਆ ਬਣਿਆ। ਤੇ ਹੁਣ ਸਾਡੀ ਜਿਹੜੀ ਸਬਜ਼ੀ ਆ ਉਹ ਤਿਆਰ ਹੁੰਦੀ ਆ ਤੇ ਫਿਰ ਤੁਹਾਨੂੰ ਦੱਸਦੇ ਆ। ਤੇ ਓਨਾ ਚਿਰ ਤੁਸੀਂ ਲਾਈਕ ਸ਼ੇਅਰ ਕਰੋ, ਸਬਸਕ੍ਰਾਈਬ ਕਰੋ ਦੱਬ ਕੇ। ਤੇ ਸਾਡੇ ਬਹੁਤ ਜ਼ਿਆਦਾ ਪਿਆਰ ਦੇਣ ਡਏ ਆ ਸਬਸਕ੍ਰਾਈਬਰ ਜਿੰਨੇ ਵੀ ਆ, ਸਾਨੂੰ ਭੈਣ ਭਰਾ ਬਹੁਤ ਪਿਆਰ ਦੇਣ ਡਏ ਆ ਤੇ ਸਾਡੀ ਵੀਡੀਓ ਜਿਹੜੀ ਉਹ ਚੱਲਣ ਡਈ ਆ ਤੇ ਤੁਹਾਡੀ ਕਿਰਪਾ ਦੇ ਨਾਲ। ਤੇ ਤੁਸੀਂ ਪਲੀਜ਼ ਲਾਈਕ ਸ਼ੇਅਰ ਕਰਿਆ ਕਰੋ ਤੇ ਵੀਡੀਓ ਨੂੰ ਪੂਰੀ ਵੇਖਿਆ ਕਰੋ। ਤੇ ਸਾਡਾ ਬਣਾਉਣ ਦਾ ਤਰੀਕਾ ਕਿਸ ਤਰ੍ਹਾਂ ਦਾ ਲੱਗਾ ਉਹ ਵੀ ਤੁਹਾਨੂੰ ਸਾਨੂੰ ਕਮੈਂਟ ਕਰਕੇ ਦੱਸਣਾ। ਤੁਸੀਂ ਕਿਹੜੇ ਤਰੀਕੇ ਨਾਲ ਬਣਾਉਂਦੇ ਜੋ ਵੀ ਸਾਨੂੰ ਦੱਸਣਾ। ਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਸ਼ੇਅਰ ਵੀ ਜ਼ਰੂਰ ਕਰਿਆ ਕਰੋ। ਤੇ ਹੁਣ ਸਬਜ਼ੀ ਬਣਦੀ ਆ ਤੇ ਫਿਰ ਤੁਹਾਨੂੰ ਦਿਖਾਉਂਦੇ ਹਾਂ। ਲਓ ਜੀ, ਆਪਾਂ ਵੇਖਦੇ ਹਾਂ ਸਬਜ਼ੀ ਸਾਡੀ ਬਣ ਗਈ ਹੋਣੀ ਆ। ਕੁੱਕਰ ਸਾਡਾ ਬਹੁਤ ਵੱਡਾ। ਲਓ ਜੀ, ਸਬਜ਼ੀ ਬਹੁਤ ਵਧੀਆ ਬਣੀ ਆ ਆਲੂ ਬਤਾਊਆਂ ਦੀ, ਵੇਖ ਸਕਦੇ ਜੇ। ਹੁਣ ਆਪਾਂ ਇਹਨੂੰ ਡੂੰਘੇ 'ਚ ਪਾ ਲੈਂਦੇ ਹਾਂ। ਦੇਖੋ ਸਬਜ਼ੀ ਕਿੰਨੀ ਵਧੀਆ ਬਣੀ ਹੈ।
ਹੁਣ ਆਪਾਂ ਇਹਨੂੰ ਚੱਕ ਪਾਉਂਦੇ ਹਾਂ।
ਉਹ ਜੀ ਸਬਜ਼ੀ ਬਣ ਗਈ ਆ, ਤਿਆਰ ਹੋ ਗਈ ਸਬਜ਼ੀ।
ਸਬਜ਼ੀ ਸਾਡੀ ਬਣ ਕੇ ਤਿਆਰ ਆ ਤੇ ਆਲੂ ਬੈਂਗਣ ਦੀ। ਤੇ ਕਿਉਂਕਿ ਆਪਾਂ ਬੈਂਗਣ ਜਿਹੜੇ ਆ ਘੁਲੇ ਘੁਲੇ ਖਾਂਦੇ ਆ, ਖੜੇ ਖੜੇ ਜਿਹੜੇ ਚੰਗੇ ਨਹੀਂ ਲੱਗਦੇ। ਤੇ ਤੁਸੀਂ ਵੀ ਸਾਡੇ ਤਰੀਕੇ ਨਾਲ ਬਣਾਉਣਾ ਤੇ ਕਮੈਂਟ ਕਰਕੇ ਦੱਸਣਾ ਕਿ ਸਾਡਾ ਬਣਾਉਣ ਦਾ ਤਰੀਕਾ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਾ। ਤੇ ਜੇ ਕੋਈ ਗਲਤੀ ਹੈ ਤਾਂ ਵੀ ਦੱਸਣੀ, ਤੇ ਲਾਈਕ ਸ਼ੇਅਰ ਕਰਨਾ, ਸਬਸਕ੍ਰਾਈਬ ਦੱਬ ਕੇ ਕਰੋ ਤੇ ਵੀਡੀਓ ਨੂੰ ਪੂਰੀ ਵੇਖੋ। ਤੁਹਾਡਾ ਬਹੁਤ ਬਹੁਤ ਧੰਨਵਾਦ।